ਨਾ ਕਾਰ ਓਨਲੀ ਨੜਿਨਵੇਂ ਹਜ਼ਾਰ, ਕੋਈ ਡਾਊਨ ਪੇਮੈਂਟ ਨਹੀਂ। ਆਹ ਨੜਿਨਵੇਂ ਹਜ਼ਾਰ ਰੁਪਏ ਦੀ ਨੈਟ ਤੁਹਾਨੂੰ ਗੱਡੀ ਉਰੋਂ ਬਣ ਜੂ। ਜਿਹੜੀ ਤਾਂ ਮਿੱਤਰੋ ਆ ਸਕਾਰਪੀਓ ਖੜੀ ਐ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਬਣ ਜੂ।
ਹਾਂਜੀ।
ਪੰਜਾਬ ਨੰਬਰ ਵਾਲੀ। ਤੇ ਜਿਹੜੀ ਆਹ ਖੜੀ ਆ ਆਪਣੀ ਸਵਿਫਟ, ਇੱਕ ਲੱਖ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਸਵਿਫਟ ਆ ਬਣ ਜੂ।
ਇਹ ਇੱਕ ਪੱਚੀ ਦੀ ਹੈ ਜੀ।
ਇੱਕ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ ਆ ਗੱਡੀ ਲੈ ਜਾਓ, ਪੇਡ ਨੰਬਰ ਨਾਲ ਇਨਕਲੂਡ ਹੈ ਇਹ, ਠੀਕ ਹੈ ਮਿੱਤਰੋ।
ਹਾਂ ਹਾਂਜੀ।
ਇੱਕ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ, ਹਜ਼ਾਰ ਦਾ ਡਿਸਕਾਊਂਟ ਤਾਂ ਮੈਂ ਦੇਤਾ, ਬਾਕੀ ਆ ਜਾਓ ਮੌਕੇ ਤੇ, ਕੋਈ ਚੱਕਰ ਨਹੀਂ। ਕਰੂਜ਼ ਵਰਗੀਆਂ ਕਾਰਾਂ ਇੱਕ ਨੜਿਨਵੇਂ ਦੀ ਜੀ।
ਇਹ ਵੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਦਾਂਗੇ।
ਲੈ ਬਾਈ,
ਸੀਟ ਕਵਰ ਇਹਦੇ ਨਵੇਂ ਪਾ ਕੇ ਦੇਵਾਂਗੇ, ਹੋਰ ਕੋਈ ਕਮੀ ਹੈ ਨਹੀਂ ਕਾਰ ਦੇ ਵਿੱਚ।
ਇੱਕ ਲੱਖ ਵੀਹ ਹਜ਼ਾਰ ਦੀ ਹੋਂਡਾ ਸਿਟੀ, ਹੁਣ ਇੱਕ ਲੱਖ ਵੀਹ ਹਜ਼ਾਰ ਦੀ ਆਲਟੋ। ਹੁਣ ਤੁਸੀਂ ਆ ਕੇ ਜਿਹੜੀ ਮਰਜ਼ੀ ਆ ਕੇ ਲੈ ਜਾਓ।
ਹਾਂ, ਇਹਦੇ 'ਚ ਸੀ
ਜ਼ੀਰੋ ਸੱਤ ਸੌ ਛਿਆਸੀ ਨੰਬਰ ਹੈ ਇਹਦਾ ਗੱਡੀ ਦਾ, ਨੰਬਰ ਦੇ ਮੁੱਲ ਬਹੁਤ ਵਧੀਆ ਬਾਈ ਇਹਦਾ।
ਹਾਂ, ਜਿਹੜੇ ਜ਼ਿਲ੍ਹੇ ਦਾ ਇਹ ਨੰਬਰ ਹੈ ਜੀ, ਉਹ ਜ਼ਿਲ੍ਹੇ 'ਚ ਇਹ ਨੰਬਰ ਮਿਲਦਾ ਹੈ ਸਾਢੇ ਕੁ ਪੰਜ ਲੱਖ ਰੁਪਏ ਦਾ।
ਤੇ ਮੈਨੂੰ ਸਤਿ ਸ਼੍ਰੀ ਅਕਾਲ ਜੀ। ਤੇ ਬਈ ਅੱਜ ਨਾਮ ਤੁਸੀਂ ਪੜ੍ਹ ਲਿਆ ਹੋਊਗਾ, ਆਪਣੇ ਪੰਜਾਬ ਦੇ ਕਾਰਾਂ ਬਾਜ਼ਾਰ ਜਿਹੜੇ ਹੈਗੇ ਨੇ ਸਭ ਤੋਂ ਮਸ਼ਹੂਰ, ਸਭ ਤੋਂ ਪੁਰਾਣਾ ਤੇ ਸਭ ਤੋਂ ਸਸਤਾ ਜੀ। ਸਤਿ ਸ਼੍ਰੀ ਅਕਾਲ ਫੌਜੀ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਤੇ ਨਵੀਂ ਲੋਕੇਸ਼ਨ ਵੈਸੇ ਤੁਹਾਨੂੰ ਸਾਰਿਆਂ ਨੂੰ ਅਪਡੇਟ ਹੋਏ ਗਈ ਹੋਊਗੀ, ਫੌਜੀ ਕਾਰ ਬਾਜ਼ਾਰ ਲੌਂਗੋਵਾਲ। ਪਹਿਲਾਂ ਮੰਡੀ ਦੇ ਵਿੱਚ ਤੁਸੀਂ ਆਉਂਦੇ ਵੀ ਰਹੇ ਹੋ, ਤੇ ਇੱਧਰ ਵਾਲਾ ਜਿਹੜਾ ਸ਼ੋਰੂਮ ਆਪਾਂ ਆਪਾਂ ਅਪਡੇਟ ਕਰ ਲਿਆ ਹਨਾ।
ਹਾਂਜੀ, ਇਹ ਪੈਂਦਾ ਲੰਗੋਵਾਲ 'ਚ ਹੀ ਹੈ, ਬੜਬਰ ਰੋਡ 'ਤੇ।
ਆਹ ਰੋਡ ਜਿਹੜੀ ਹੈ ਬੜਬਰ ਰੋਡ ਹੈ, ਆਪੋਜ਼ਿਟ ਇੰਡੀਅਨ ਆਇਲ ਦਾ ਪੰਪ ਆ ਬਾਈ। ਆਹ ਇੰਡੀਅਨ ਆਇਲ ਦਾ ਪੰਪ ਦੇ ਆਪੋਜ਼ਿਟ ਆ ਜਾਓ।
ਹਾਂ
ਬਾਕੀ ਵੱਡੇ ਵੱਡੇ ਅੱਖਰਾਂ ਦੇ ਵਿੱਚ ਫੌਜੀ ਕਾਰ ਬਾਜ਼ਾਰ ਲਿਖਿਆ ਹੋਇਆ। ਜੇ ਗੱਲ ਕਰੋਗੇ ਮਿੱਤਰੋ ਰੇਟ ਦੀ, ਪੂਰੇ ਪੰਜਾਬ ਦੇ ਵਿੱਚ ਚੈਲੰਜ ਹੀ ਹੁੰਦੇ ਨੇ, ਮਤਲਬ ਗੱਡੀਆਂ ਦੇ ਰੇਟ ਇਹੋ ਜਿਹੇ ਦੇ ਦਿੰਦੇ ਨੇ ਆਪਣੇ ਭਰਾ ਹੋਰੀ ਕਿ ਇੱਕ ਵਾਰ ਤਾਂ ਸੁਣਨ ਵਾਲੇ ਨੂੰ ਵੀ ਯਕੀਨ ਨਹੀਂ ਹੁੰਦਾ, ਅਗਲਾ ਵੀ ਕਹਿੰਦਾ ਤਾਂ ਬਾਈ ਦੁਬਾਰਾ ਦੱਸੀ, ਮਤਲਬ ਇਹ ਸੀਨ ਹੋ ਜਾਂਦੇ ਨੇ।
ਹਾਂਜੀ,
ਸਕਰੀਨ ਤੇ ਨੰਬਰ ਚੱਲ ਰਹੇ ਨੇ। ਸਟਾਕ ਦੀ ਗੱਲ ਕਰੋਗੇ ਤਾਂ ਇੱਕ ਵਾਰੀ ਤਾਂ ਚੱਕ ਕੇ ਕੈਮਰਾ ਸਾਰੇ ਭਰਾਵਾਂ ਨੂੰ ਦਿਖਾ ਦੇ। ਗੱਡੀਆਂ 'ਚ ਫਿਰ ਸਟਾਰਟ ਕਿੰਨੇ ਤੋਂ ਕਰ ਦਾਂਗੇ ਜੀ ਸਟਾਰਟਿੰਗ ਦੀ ਗੱਲ?
ਸਟਾਰਟ ਕਰ ਦਾਂਗੇ ਜੀ ਸੱਠ ਹਜ਼ਾਰ ਰੁਪਏ ਦਾ।
ਲੈ ਬਾਈ ਸੱਠ ਹਜ਼ਾਰ ਰੁਪਇਆ ਲਿਆਇਓ, ਗੱਡੀ ਦਾ ਸੁਪਨਾ ਕਰ ਦਾਂਗੇ ਮਿੱਤਰੋ ਪੂਰਾ। ਤੇ ਆਹ ਸਾਰਾ ਸਟਾਕ ਤੁਹਾਨੂੰ ਉਰੇ ਮਿਲ ਜੂਗਾ।
ਹਾਂਜੀ,
ਤੇ ਲੋਨ ਵਗੈਰਾ ਦੀ ਫੈਸਿਲਿਟੀ ਆਪਾਂ ਹੁੰਦੀ ਹੈ ਜੀ ਆਪਣੇ ਕੋਲ?
ਲੋਨ ਤੇਰਾਂ ਮਾਡਲ ਤੋਂ ਜਿੰਨੀਆਂ ਵੀ ਉੱਪਰ ਕਾਰਾਂ ਨੇ ਉਹਨਾਂ ਦੇ ਉੱਤੇ ਲੋਨ ਕਰਾ ਦਾਂਗੇ, ਬਹੁਤ ਘੱਟ ਰੇਟ ਆਫ ਇੰਟਰਸਟ 'ਤੇ ਜੀ।
ਹਾਂਜੀ ਕਰਾ ਦਾਂਗੇ, ਠੀਕ ਹੈ ਜੀ, ਘੱਟ ਵਿਆਜ ਦੇ ਉੱਤੇ ਕਰਵਾ ਦਾਂਗੇ, ਕੋਈ ਚੱਕਰ ਨਹੀਂ।
ਹਾਂਜੀ,
ਤੇ ਸਭ ਤੋਂ ਪਹਿਲਾਂ ਮਹਿੰਦਰਾ ਦਿਖਾਈਏ ਜੀ ਆਪਾਂ,
ਮਹਿੰਦਰਾ ਦੀ ਆਪਣੇ ਕੋਲੇ ਹੈ ਲੋਗਨ ਜੀ, ਦੋ ਹਜ਼ਾਰ ਅੱਠ ਮਾਡਲ ਹੈ।
ਲੋਗਨ ਮਹਿੰਦਰਾ ਦੋ ਹਜ਼ਾਰ ਅੱਠ ਡੀਜ਼ਲ ਵੇਰੀਐਂਟ ਦੇ ਨਾਲ ਹਨਾ, ਪੈਟਰੋਲ ਦੇ।
ਨਾ ਪੈਟਰੋਲ ਜੀ।
ਚਲੋ
ਜਿਹੜਿਆਂ ਨੇ ਸਿੱਖਣ ਸੁੱਖਣ ਨੂੰ ਲੈਣੀ ਹੈ, ਡਰ ਹੁੰਦਾ ਵੀ ਯਾਰ ਖਰਾਬ ਨਾ ਹੋ ਜੇ, ਉਹਨਾਂ ਵਾਸਤੇ ਵਧੀਆ, ਪੰਦਰਾਂ ਕੁ ਦੀ ਐਵਰੇਜ ਆਰਾਮ ਨਾਲ ਕੱਢ ਦਿੰਦੀ।
ਹਾਂ, ਵਧੀਆ ਕਾਰ ਹੈ ਜੀ ਇਹ। ਲੈ ਬਾਈ ਇੱਕ ਵਾਰੀ ਗੱਡੀ ਚੈੱਕ ਕਰ ਲਓ, ਆਹ ਖੜੀ ਹੈ ਮਿੱਤਰੋ ਲੋਗਨ ਪੈਟਰੋਲ ਦੋ ਹਜ਼ਾਰ ਅੱਠ।
ਹਾਂਜੀ,
ਪਾਸਿੰਗ ਹੈਗੀ ਜੀ ਗੱਡੀ ਦੀ?
ਪਾਸਿੰਗ ਇਹਦੀ ਖਤਮ ਹੈ, ਹਰਿਆਣਾ ਨੰਬਰ ਹੈ।
ਓਕੇ, ਸਿੱਖਣ ਨੂੰ ਠੀਕ ਹੈ ਜੀ ਕਾਰ ਹਨਾ।
ਹਾਂ, ਪੰਤਾਲੀ ਦੀ ਮੈਨੂੰ ਕਿੱਦੇ ਮਰਜ਼ੀ ਦਵਾ ਦੇ ਜੀ।
ਨਹੀਂ ਆਪਾਂ ਹੁਣ ਕਿੰਨੇ ਦੇਵਾਂਗੇ?
ਆਪਾਂ ਦੇ ਦਾਂਗੇ ਜੀ ਸੱਠ ਹਜ਼ਾਰ ਦੀ, ਕੁੱਲ ਪੰਦਰਾਂ ਹਜ਼ਾਰ ਦੀ ਗੇਮ ਹੈ।
ਲੈ ਬਾਈ ਸੱਠ ਹਜ਼ਾਰ ਦੀ ਆਹ ਮਿਲ ਜੂ ਬਾਈ, ਸਿੱਖਣ ਸਿਖਾਉਣ ਨੂੰ ਵਧੀਆ, ਆਪਦਾ ਘੁੰਮੋ ਫਿਰੋ ਨਜ਼ਾਰੇ ਲਓ। ਲਓ ਜੀ ਨਿਸ਼ਾਨ ਵਾਲਿਆਂ ਦੀ ਟਰੈਨੋ
ਇਹ ਆ ਗਈ ਜੀ ਦੋ ਹਜ਼ਾਰ ਤੇਰਾਂ ਮਾਡਲ ਹੈ।
ਤੇਰਾਂ ਜੀ,
ਇਹ ਗੱਡੀ ਬਣ ਜੂ ਆਪਾਂ ਨੂੰ ਦੋ ਵੀਹ ਦੀ।
ਦੋ ਲੱਖ ਵੀਹ ਹਜ਼ਾਰ ਦੀ ਦੋ ਹਜ਼ਾਰ ਤੇਰਾਂ ਮਿੰਨੀ ਐਸ ਯੂ ਵੀ ਕਾਰ ਹੈ ਮਿੱਤਰੋ, ਉੱਚੀ ਗੱਡੀ ਹੈ, ਡੀਜ਼ਲ ਹੈ, ਐਨ ਓ ਸੀ ਦੇ ਨਾਲ ਜੀ।
ਹਾਂ, ਐਨ ਓ ਸੀ ਦੇ ਨਾਲ ਵਧੀਆ ਕਾਰ ਹੈ, ਛੇ ਗੇਅਰਾਂ ਵਾਲੀ ਹੈ।
ਤੇ ਬਰੀਜ਼ਾ ਜੀ
ਇਹ ਆ ਗਈ ਜੀ ਸਤਾਰਾਂ ਮਾਡਲ, ਡੀਜ਼ਲ ਹੈ, L D I plus ਹੈ ਤੇ ਚਾਰੇ ਪਾਵਰ ਵਿੰਡੋ ਨੇ,
ਸਤਾਰਾਂ ਵੀਡੀਆਈ ਜੀ, L D I plus. ਹਾਂਜੀ,
ਦੋ ਏਅਰ ਬੈਗ ਵਾਲਾ ਮਾਡਲ ਹੈ।
ਓਕੇ ਜੀ।
ਇਹ ਗੱਡੀ ਤੁਹਾਨੂੰ ਪੈ ਜੂਗੀ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਪੰਜ ਤੋਂ ਥੱਲੇ ਕਰ ਦਿਓ।
ਹਾਂ, ਕਰ ਲਾਂਗੇ ਕੋਈ ਨਾ, ਥੋੜ੍ਹਾ ਜਿਹਾ ਅਗਲੇ ਨੂੰ ਵੀ ਮਿਹਨਤ ਕਰਨ ਦਿਓ।
ਚਾਰ ਲੱਖ ਨੜਿਨਵੇਂ ਹਜ਼ਾਰ ਦੀ ਦੋ ਹਜ਼ਾਰ ਸਤਾਰਾਂ ਡੀਜ਼ਲ ਵੇਰੀਐਂਟ ਦੇ ਨਾਲ।
ਹਾਂ ਹਾਂਜੀ, ਇਹ ਤੇ ਲੋਨ ਹੋ ਜਾਊਗਾ ਜੇ ਕਰਾਉਣਾ ਚਾਰ ਕੁ ਲੱਖ ਰੁਪਏ ਦਾ ਬਰੀਜਾ ਤੇ।
ਤੇ ਸਵਿਫਟ ਜੀ? ਠੀਕ ਹੈ ਜੀ। ਤੇ ਸਵਿਫਟ?
ਇਹ ਆ ਗਈ ਆਪਣੇ ਕੋਲ ਜੀ ਸੋਲਾਂ ਮਾਡਲ ਸਵਿਫਟ, ਵੀ ਡੀ I ਹੈ ਔਰ ਅਲਾਏ ਟਾਇਰ ਚੰਗੇ ਨੇ।
ਠੀਕ ਹੈ ਜੀ। ਹਾਂਜੀ,
ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਤਿੰਨ ਲੱਖ ਪਚਵੰਜਾ ਹਜ਼ਾਰ ਦੀ ਸਰ। ਇਹਦੇ ਤੇ ਤਿੰਨ ਲੱਖ ਦਾ ਲੋਨ ਕਰਾ ਦਾਂਗੇ।
ਸਾਢੇ ਤਿੰਨ ਲੱਖ ਕਰ ਲਓ ਯਾਰ। ਸੋਲਾਂ ਮਾਡਲ ਆ, ਡੀਜ਼ਲ ਹੈ, ਸਾਢੇ ਤਿੰਨ ਲੱਖ ਰੁਪਏ ਦੀ ਕਾਰ ਬਣ ਜੂਗੀ ਮਿੱਤਰੋ।
ਹਾਂਜੀ, ਇਹਦੀ ਇਕੱਤੀ ਤੱਕ ਇਹਦੀ ਪਾਸਿੰਗ ਪਈ ਹੈ।
ਪਈ ਆ,
ਲੋਨ ਲੋਨ ਹੈ ਜਿਹੜਾ ਆਪਾਂ ਬੈਂਕ ਤੋਂ ਹੀ ਕਰਾਉਣੇ ਆ ਸਿਰਫ।
ਬੈਂਕ ਤੋਂ ਹੀ ਕਰਾਵਾਂਗੇ। ਪੋਲੋ ਜੀ?
ਇਹ ਆ ਗਈ ਗਿਆਰਾਂ ਮਾਡਲ, ਡੀਜ਼ਲ 'ਚ ਆ ਗਈ ਜੀ।
ਠੀਕ ਹੈ ਜੀ।
ਇਹ ਗੱਡੀ ਆਪਾਂ ਨੂੰ ਪੈ ਜੂ ਇੱਕ ਲੱਖ ਪਝੱਤਰ ਹਜ਼ਾਰ ਦੀ ਸਰ।
ਇਹ ਪੰਜ ਵਾਲਾ ਕਾਹਨੂੰ ਕਰਦੇ ਹੋ ਨਾ, ਜ਼ੀਰੋ ਜ਼ੀਰੋ ਕਰ ਦਿਓ ਕਰੋ ਨਾ।
<laughs> ਉਹੀ ਬਸ ਮਾੜਾ ਮੋਟਾ ਘਟਾ ਲੈਂਦੇ ਆ ਮੌਕੇ ਤੇ।
ਅੱਛਾ, ਆ ਕੇ ਵੀ ਬੰਦੇ ਜ਼ੋਰ ਜਾ ਲਾ ਲੈਣਗੇ, ਅਸੀਂ ਪੰਜ ਹਜ਼ਾਰ ਚੋਂ ਛੱਡ ਦਾਂਗੇ।
ਹਾਂ ਹਾਂ ਬਿਲਕੁਲ ਬਿਲਕੁਲ।
ਲੈ ਬਈ, ਇੱਕ ਲੱਖ ਸੱਤਰ ਹਜ਼ਾਰ ਦੀ ਪੋਲੋ ਡੀਜ਼ਲ ਦੋ ਹਜ਼ਾਰ ਗਿਆਰਾਂ ਗਿਆਰਾਂ ਮਾਡਲ।
ਹਾਂ ਜੀ, ਗਿਆਰਾਂ ਮਾਡਲ।
ਤੇ ਆਹ ਬਰੀਜ਼ਾ ਜੀ?
ਇਹ ਵਾਲੀ ਆਪਣੇ ਕੋਲੇ ਆ ਗਈ ਬਰੀਜਾ ਵੀ ਡੀ I, ਦੋ ਹਜ਼ਾਰ ਅਠਾਰਾਂ ਮਾਡਲ ਹੈ।
ਹਾਂਜੀ, ਅਠਾਰਾਂ ਜੀ।
ਇਹ ਗੱਡੀ ਐਨ ਓ ਸੀ ਦੇ ਨਾਲ ਮਿਲ ਜੂਗੀ ਤੁਹਾਨੂੰ ਪੰਜ ਸੱਤਰ ਦੀ, ਇਹ ਤੇ ਲੋਨ ਪੰਜ ਦੇ ਆਸ-ਪਾਸ ਕਰਾ ਦਾਂਗੇ ਆਪਾਂ।
ਠੀਕ ਹੈ ਜੀ, ਕਰਾ ਦਾਂਗੇ।
ਹਾਂਜੀ,
ਲੈ ਬਈ, ਸਤਾਰਾਂ ਅਠਾਰਾਂ, ਅਠਾਰਾਂ ਫਸਟ ਓਨਰ ਦੀ ਆ ਬਾਈ, ਪੰਜ ਸੱਤਰ।
ਨਹੀਂ, ਅਠਾਰਾਂ ਵੀ ਡੀ I ਫਸਟ ਓਨਰ ਹੈ। ਹਾਂਜੀ,
ਤੇ ਆਈ ਟੈਨ ਜੀ, ਇਹ ਆਈ ਟੈਨ ਕਿਹੜੀ ਹੈ ਜੀ ਇਹ?
ਆਹ ਜੋ ਇੱਧਰ ਕਰੂਜ਼ ਖੜੀ ਹੈ,
ਸ਼ੈਵਲੇ ਕਰੂਜ਼।
ਇਹ ਹਰਿਆਣਾ ਨੰਬਰ ਗਿਆਰਾਂ ਮਾਡਲ ਹੈ ਜੀ।
ਹਾਂਜੀ,
ਇਹ ਡੇਢ ਲੱਖ ਰੁਪਏ ਦੀ ਆਪਾਂ ਡੀਜ਼ਲ ਵਾਲੀ ਦੇ ਦਾਂਗੇ।
ਲੈ ਵੀ ਜਿਹਨੇ ਕਰੂਜ਼ ਵਾਲਾ ਗੇੜਾ ਜਿਹਾ ਕੱਢਣਾ, ਡੇਢ ਲੱਖ ਰੁਪਏ ਦੀ ਬਾਈ ਆਪਣੇ ਭਰਾ ਕੋਲ ਲੈ ਜਾਓ।
ਹਾਂ
ਮੌਕੇ ਤੇ ਮਾਣ ਤਾਣ ਇਹਦੇ ਵਿੱਚੋਂ ਵੀ ਕਰਾ ਦਾਂਗੇ। ਹੋਰ ਦੱਸੋ, ਉਹ ਜੀਪ ਬਕਿਆਊ ਹੈ ਜੀ ਲੰਡੀ?
ਹਾਂਜੀ ਹਾਂਜੀ, ਉਹ ਜੀਪ ਇਹ ਆਪਾਂ ਤੁਹਾਨੂੰ ਦੇ ਦਾਂਗੇ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਜੀ।
ਇੱਕ ਲੱਖ ਸੱਤਰ ਆ। ਜਿਹੜੇ ਆਪਣੇ ਵੀਰ ਭਾਈ ਬਾਹਰੋਂ ਆਉਣਗੇ, ਕਹਿੰਦੇ ਨੇ ਯਾਰ ਮਾੜੀ ਜੀ।
ਟਾਇਰ ਲਾਏ ਚੰਗੇ ਪਏ ਹੋਏ ਨੇ, ਅਲਾਏ ਵੀ ਸੋਹਣੇ ਆ, ਟਾਇਰ ਵੀ ਵਧੀਆ ਪਏ ਆ।
ਹਾਂਜੀ, ਲੈ
ਬਾਕੀ ਮਾੜਾ ਮੋਟਾ ਜਿਹੜਾ ਟੱਚਿੰਗ ਫਚਿੰਗ ਆ ਉਹ ਵੀ ਕਰਕੇ ਦੇ ਦਾਂਗੇ।
ਉਹ ਤੁਹਾਨੂੰ ਉਰੇ ਤੁਹਾਨੂੰ ਕੰਪਲੀਟ ਕੰਮ ਹੋ ਕੇ ਹੀ ਮਿਲੂਗਾ ਉਰੋਂ ਜਦੋਂ ਗੱਡੀ ਜਾਊਗੀ।
ਹਾਂਜੀ ਬਿਲਕੁਲ ਜੀ।
ਤੇ ਆਹ ਜੀ, ਇਹ ਆਉਣਾ ਜੀ ਇਹ
ਇਹ ਵਾਲੀ ਗ੍ਰੈਂਡ ਆਈ ਟੈਨ ਹੈ ਡੀਜ਼ਲ ਜੀ।
ਗ੍ਰੈਂਡ ਆਈ ਟੈਨ ਡੀਜ਼ਲ ਵੇਰੀਐਂਟ ਦੇ ਨਾਲ ਆ ਬਈ। ਡੀਜ਼ਲ ਦੀ ਐਵਰੇਜ ਹੈਗੀ ਵਾਧੂ, ਸਤਾਈ ਅਠਾਈ ਦੀ ਕਹਿੰਦੇ ਨੇ ਲੋਕ ਜੀ ਇਹਨੂੰ,
ਇਹਦੀ ਹਾਂ ਪੱਚੀ ਕੁ ਦੀ ਤਾਂ ਆਰਾਮ ਨਾਲ ਦੇਈ ਜਾਂਦੀ ਹੈ ਜੀ।
ਦਈ ਜਾਂਦੀ ਹੈ ਨਾ।
ਇਹ ਗੱਡੀ ਹਰਿਆਣਾ ਨੰਬਰ ਹੈ ਜੀ, ਪੰਦਰਾਂ ਮਾਡਲ ਹੈ।
ਹਾਂਜੀ,
ਇਹ ਗੱਡੀ ਪੈ ਜੂਗੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਪੰਦਰਾਂ ਮਾਡਲ ਦੋ ਲੱਖ ਪੈਂਹਠ ਹਜ਼ਾਰ ਦੀ ਆ। ਤੇ ਵਰਨਾ ਫਲੂਇਡਿਕ ਜੀ?
ਹਾਂ, ਲੋਨ ਇਹਤੇ ਵੀ ਹੋ ਜੂਗਾ ਜੀ। ਇਹ ਆ ਗਈ ਆਪਣੇ ਕੋਲੇ ਬਾਰਾਂ ਮਾਡਲ ਇੱਕ ਪੁਆਇੰਟ ਛੇ,
ਓਕੇ ਜੀ,
ਡੀਜ਼ਲ ਵਾਲੀ ਹੈ ਜੀ।
ਹਾਂਜੀ।
ਇਹ ਕਾਰ ਆਪਾਂ ਦੇ ਦਾਂਗੇ ਢਾਈ ਲੱਖ ਰੁਪਏ ਦੀ ਜੀ।
ਲਾ ਵੀ ਦੋ ਲੱਖ ਪੰਜਾਹ ਦੀ ਵਰਨਾ ਦੀ ਫਲੂਇਡਿਕ ਆ ਗਈ।
ਹਾਂ, ਇਹ ਤੇ ਕੈਸ਼ ਹੀ ਆ, ਲੋਨ ਹੋਣਾ ਨਹੀਂ।
ਓਕੇ ਜੀ। ਤੇਰਾਂ ਮਾਡਲ ਤੋਂ ਉੱਪਰ ਗੱਡੀਆਂ ਤੇ ਲੋਨ ਹੋ ਜਾਊਗਾ, ਥੱਲੇ ਵਾਲਿਆਂ ਤੁਹਾਨੂੰ ਕੈਸ਼ ਚੱਕਣੀਆਂ ਪੈਣਗੀਆਂ।
ਇਹ ਵਾਲੀ ਹੈ ਜੀ ਪੈਟਰੋਲ ਵਾਲੀ।
ਸਵਿਫਟ ਪੈਟਰੋਲ ਜੀ ਹੈ, ਮਾਡਲ ਜੀ ਦਾ
ਹਾਂਜੀ, ਇਹ ਬਾਰਾਂ ਮਾਡਲ ਹੈ ਜੀ, ਪੈਟਰੋਲ ਤੇ ਐਵਰੇਜ ਇਹ ਵਧੀਆ ਕੱਢਦੀ ਹੈਗੀ, ਸੋਲਾਂ ਸਤਾਰਾਂ ਦੀ ਆਰਾਮ ਨਾਲ ਦੇਈ ਜਾਂਦੀ ਹੈ।
ਬਾਰਾਂ ਜੀ। ਹਾਂਜੀ।
ਇਹ ਗੱਡੀ ਆਪਾਂ ਦੇ ਦਾਂਗੇ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਅੱਜ ਮੈਨੂੰ ਐ ਕਦੋਂ ਲੱਗੀ ਜਾਂਦਾ ਫੌਜੀ ਕਾਰ ਬਾਜ਼ਾਰ ਦੇ ਰੇਟ ਥੋੜੇ ਜਿਹੇ ਵੱਧ ਨਹੀਂ ਗਏ?
ਹਾਂ, ਕੋਈ ਗੱਲ ਨਹੀਂ, ਕਿਵੇਂ ਮਰਜ਼ੀ ਲਾ ਲਓ। ਥੋੜੀ ਜਿਹੀ ਐਂ ਵੀ ਗੱਡੀਆਂ ਜਿਹੜੀਆਂ ਨਿਊ ਸ਼ੇਪ ਦੀਆਂ ਆ ਗਈਆਂ, ਤੁਹਾਨੂੰ ਸਸਤੇ ਵਾਲੀਆਂ ਉਹ ਉਧਰ ਲੈ ਕੇ ਚੱਲਾਂਗੇ ਪਿੱਛੇ।
ਹਾਂਜੀ। ਇਹ ਦੋ ਹਜ਼ਾਰ ਬਾਰਾਂ ਮਾਡਲ ਤੇ ਪੈਟਰੋਲ ਦੋ ਲੱਖ ਪੰਦਰਾਂ ਹਜ਼ਾਰ ਦੀ।
ਹਾਂ, ਪੈਟਰੋਲ ਜੀ ਪੰਦਰਾਂ ਹਜ਼ਾਰ ਦੀ ਸਰ।
ਤੇ ਇੱਕ ਆ ਗਈ ਜੀ
ਇਹ ਵਾਲੀ ਹੈਗੀ ਹੈ ਜੀ ਸੋਲਾਂ ਮਾਡਲ, ਪਚਾਸੀ ਬੀ ਐਸ I ਚ,
ਡਸਟਰ ਪਚਾਸੀ ਵਾਲੀ ਆ ਬਈ ਇਹ, ਟਰੈਨੋ ਜੀ।
ਨਿਸ਼ਾਨ ਦੀ ਟਰੈਨੋ, ਡਸਟਰ ਟਰੈਨੋ ਸੇਮ ਹੀ ਆ। ਹਾਂ, ਫਸਟ ਓਨਰ ਕਾਰ ਹੈ।
ਠੀਕ ਹੈ। ਹਾਂਜੀ।
ਇਹ ਗੱਡੀ ਤਿੰਨ ਪੱਚੀ ਦੀ ਦੇ ਦਾਂਗੇ ਜੀ।
ਸੋਲਾਂ ਮਾਡਲ, ਸੋਲਾਂ ਮਾਡਲ ਸਵਾ ਤਿੰਨ ਲੱਖ ਰੁਪਏ ਦੀ ਲੈ ਜਾਓ, ਡੀਜ਼ਲ ਵੇਰੀਐਂਟ ਦੇ ਨਾਲ ਲੋਨ ਹੋ ਜਾਊਗਾ।
ਹਾਂਜੀ, ਹਾਂ, ਇਹ ਤੇ ਲੋਨ ਹੋ ਜਾਊਗਾ ਜੀ।
ਤੇ ਆਈ ਟਵੰਟੀ ਜੀ।
ਇਹ ਆ ਗਈ ਜੀ ਆਪਣੇ ਕੋਲ ਸੋਲਾਂ ਮਾਡਲ ਆਈ ਟਵੰਟੀ, ਡੀਜ਼ਲ ਤੇ ਹੈ, ਸਪੋਰਟਸ ਮਾਡਲ ਹੈ, ਸਪੋਰਟਸ ਹੈ।
ਹਾਂਜੀ। ਕਿਹੜੀ ਹੈ ਜੀ ਇਹ? ਸਪੋਰਟਸ? ਸਪੋਰਟਸ
ਇਹ ਕਾਰ ਤੁਹਾਨੂੰ ਮਿਲ ਜੂਗੀ ਜੀ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ,
ਤਿੰਨ ਲੱਖ ਸੱਠ ਦੀ ਦੋ ਹਜ਼ਾਰ ਸੋਲਾਂ,
ਇਲਾਈਟ ਸਪੋਰਟਸ, ਹਾਂ, ਡੀਜ਼ਲ ਵਾਲੀ।
ਸਾਢੇ ਕੁ ਤਿੰਨ ਕਰਦੀ ਫਿਰ।
ਨਾ ਨਾ, ਹੁਣ ਤਾਂ ਮੈਂ ਤੁਹਾਡੇ ਕਹੇ ਤੋਂ ਪਹਿਲਾਂ ਹੀ ਦਸ ਦਸ ਘਟਾਉਣ ਲੱਗ ਗਿਆ।
ਤਿੰਨ ਲੱਖ ਸੱਠ। ਇੱਕ ਆਈ ਟਵੰਟੀ ਫਿਰ ਆਹ ਖੜੀ ਹੈ ਜੀ,
ਇਹ ਤੁਹਾਨੂੰ ਆਈ ਟਵੰਟੀ ਮਿਲ ਜੂਗੀ ਸਰ, ਬਾਰਾਂ ਮਾਡਲ ਹੈ ਇਹ, ਇਹਦੇ ਨਾਲ ਉਹ ਫਰੀ ਲੈ ਲਓ ਜੀ।
ਆ ਨਾਲ ਦਵਾਂਗੇ ਫ੍ਰੀ ਜੀ।
ਇਹ ਬਾਰਾਂ ਮਾਡਲ ਹੈ ਜੀ।
ਹਾਂਜੀ।
ਇਹ ਕਾਰ ਹੈਗੀ ਆ ਆਪਣੀ ਡੀਜ਼ਲ ਵਾਲੀ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਜੀ, ਬਾਰਾਂ ਮਾਡਲ।
ਡੀਜ਼ਲ ਹੈ ਪੈਟਰੋਲ ਹੈ ਇਹ? ਡੀਜ਼ਲ। ਇੱਕ ਲੱਖ ਨੱਬੇ ਦੀ ਦੋ ਹਜ਼ਾਰ ਬਾਰਾਂ ਡੀਜ਼ਲ ਵੇਰੀਐਂਟ ਆ।
ਹਾਂਜੀ, ਡੀਜ਼ਲ ਜੀ।
ਆ ਡਿਜ਼ਾਇਰ ਜੀ।
ਇਹ ਪੰਜਾਬ ਨੰਬਰ ਆ ਗਈ ਡਿਜ਼ਾਇਰ ਸਰ।
ਹਾਂਜੀ।
ਇਹ ਗੱਡੀ ਦੇ ਸਕਰੀਨ ਵਗੈਰਾ ਲੱਗੀ ਹੈ, ਪੰਦਰਾਂ ਮਾਡਲ, B D I,
ਅਲਾਏ ਅਲੂਏ ਪਏ ਹੋਏ ਨੇ, ਪੰਦਰਾਂ ਵੀ ਡੀ I ਆ, ਪੰਜਾਬ ਨੰਬਰ ਆ।
ਲਾਈਟ ਟਾਇਰ ਨਵੇਂ ਆ।
ਠੀਕ ਹੈ ਜੀ।
ਇਹ ਗੱਡੀ ਸਾਢੇ ਤਿੰਨ ਲੱਖ ਰੁਪਏ ਦੀ ਆਪਾਂ ਦੇ ਦਾਂਗੇ ਜੀ ਮੌਕੇ ਤੇ, ਡੀਜ਼ਲ ਵਾਲੀ।
ਦੇ ਦਾਂਗੇ ਸਾਢੇ ਤਿੰਨ ਲੱਖ ਰੁਪਏ ਦੀ ਆਹ। ਤੇ ਵੈਂਟੋ ਜੀ।
ਇਹ ਵੈਂਟੋ ਤੁਹਾਨੂੰ ਪੈ ਜੂ ਸਰ ਦੋ ਕੁ ਲੱਖ ਰੁਪਏ ਦੀ। ਇਹਦਾ ਖਾਸੀਅਤ ਹੈ ਵੀ ਨੰਬਰ ਪੀ ਬੀ ਉੱਨੀ ਉੱਨੀ ਸੌ।
ਓਕੇ ਜੀ। ਅੱਛਾ, ਪੇਡ ਨੰਬਰ ਨਾਲ ਆ ਜੀ। ਪੀ ਬੀ ਉੱਨੀ ਮਿੱਤਰੋ ਉੱਨੀ ਸੌ।
ਹਾਂ,
ਮੈਨੂੰ ਲੱਗਦਾ ਜੀ ਇੰਨੇ ਦੀ ਗੱਡੀ ਨੂੰ ਜਿੰਨੇ ਦਾ ਨੰਬਰ ਆ ਇਹ
ਇਕਵੰਜਾ ਹਜ਼ਾਰ ਤੋਂ ਫੈਂਸੀ ਨੰਬਰ ਸ਼ੁਰੂ ਹੋਣ ਲੱਗ ਗਿਆ ਹੁਣ।
ਸ਼ੁਰੂ ਨਹੀਂ, ਜਿਹੜਾ ਇਹ ਨੰਬਰ ਲੱਗਿਆ ਹੋਇਆ ਹੁਣ ਸੇਮ ਪੀ ਬੀ ਉੱਨੀ ਤੇ ਲੱਖ ਪਲੱਸ ਦਾ ਨੰਬਰ ਹੈਗਾ ਮਿੱਤਰੋ।
ਇਹ ਲੱਖ ਕੁ ਰੁਪਏ ਦਾ ਨੰਬਰ ਹੈ। ਹਾਂ,
ਦੋ ਹਜ਼ਾਰ ਬਾਰਾਂ ਜੀ,
ਇਹ ਹੈਗੀ ਆ ਗਿਆਰਾਂ ਮਾਡਲ ਜੀ,
ਗਿਆਰਾਂ ਡੀਜ਼ਲ।
ਡੀਜ਼ਲ ਹੈ, ਔਰ ਇਹ ਗੱਡੀ ਆਪਾਂ ਤੁਹਾਨੂੰ ਦੋ ਦੀ ਦੇ ਦਾਂਗੇ।
ਲੈ ਵੀ ਇੱਕ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ ਆ ਗੱਡੀ ਲੈ ਜਾਓ, ਪੇਡ ਨੰਬਰ ਨਾਲ ਇਨਕਲੂਡ ਹੈ ਇਹ।
ਹਾਂ, ਹਾਂਜੀ।
ਠੀਕ ਹੈ। ਤੇ ਅਲਟੋ ਇੱਕ ਆਹ ਜੀ।
ਇਦੋਂ ਬਾਅਦ ਆਪਣੇ ਕੋਲੇ ਪੰਜਾਬ ਨੰਬਰ ਕਰੂਜ਼ ਖੜੀ ਹੈ ਇਹ, ਡੀਜ਼ਲ ਗਿਆਰਾਂ ਮਾਡਲ, ਪੀ ਵੀ ਤੀਹ ਨੰਬਰ ਹੈ ਇਹਦਾ।
ਹਾਂਜੀ। ਗਿਆਰਾਂ ਜੀ। ਠੀਕ ਹੈ ਜੀ।
ਇਹ ਗੱਡੀ ਤੁਹਾਨੂੰ ਪੈ ਜੂ ਸਰ ਦੋ ਲੱਖ ਰੁਪਏ ਦੀ।
ਇਹ ਵੀ ਮਿੱਤਰੋ ਇੱਕ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ, ਹਜ਼ਾਰ ਕੁ ਦਾ ਡਿਸਕਾਊਂਟ ਤਾਂ ਮੈਂ ਦੇਤਾ, ਬਾਕੀ ਆ ਜਾਓ ਮੌਕੇ ਤੇ, ਕੋਈ ਚੱਕਰ ਨਹੀਂ। ਕਰੂਜ਼ ਵਰਗੀਆਂ ਕਾਰਾਂ ਇੱਕ ਨੜਿਨਵੇਂ ਦੀ। ਅਲਟੋ ਜੀ।
ਹਾਂਜੀ, ਅਲਟੋ ਆਪਣੇ ਕੋਲ ਆ ਗਈ ਗਿਆਰਾਂ ਮਾਡਲ, L X I ਦੋ ਹਜ਼ਾਰ ਗਿਆਰਾਂ, ਹਰਿਆਣਾ ਨੰਬਰ।
ਗਿਆਰਾਂ ਜੀ, L X I ਹੈ ਆਈ ਜੀ। ਹਾਂਜੀ, ਠੀਕ ਹੈ ਜੀ।
ਇਹ ਦੇ ਦਾਂਗੇ ਆਪਾਂ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ।
ਲੈ ਵੀ ਇੱਕ ਲੱਖ ਵੀਹ ਦੀ ਦੋ ਹਜ਼ਾਰ ਗਿਆਰਾਂ ਸਿਟੀ ਜੀ।
ਹਾਂਜੀ, ਇਹ ਵੀ ਇੱਕ ਵੀਹ ਦੀ, ਇਹ ਦੋ ਹਜ਼ਾਰ ਨੌ ਮਾਡਲ।
ਇਹ ਕੀ ਫਿਰ ਹੁਣ ਇਹ ਤੋਂ ਤੋਂ ਕੰਪੀਟੀਸ਼ਨ ਦਾ ਕਰ ਦਿੰਦੇ।
ਨਹੀਂ ਤਾਂ ਲੋਕਾਂ ਨਹੀਂ ਕਰਨਾ ਕੰਪੀਟੀਸ਼ਨ।
ਮਾਡਲ ਕਿੰਨਾ ਜੀ ਇਹਦਾ ਹੋਂਡਾ ਸਿਟੀ ਦਾ?
ਇਹ ਨੌ ਮਾਡਲ ਹੈ ਜੀ, ਇਹ ਵੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਦਾਂਗੇ।
ਹਾਂਜੀ, ਲੈ ਬਾਈ
ਸੀਟ ਕਵਰ ਇਹਦੇ ਨਵੇਂ ਪਾ ਕੇ ਦੇਵਾਂਗੇ, ਹੋਰ ਕੋਈ ਕਮੀ ਹੈ ਨਹੀਂ ਕਾਰ ਦੇ ਵਿੱਚ।
ਇੱਕ ਲੱਖ ਵੀਹ ਹਜ਼ਾਰ ਦੀ ਹੋਂਡਾ ਸਿਟੀ, ਹੁਣ ਇੱਕ ਲੱਖ ਵੀਹ ਹਜ਼ਾਰ ਦੀ ਆਲਟੋ। ਹੁਣ ਤੁਸੀਂ ਆ ਕੇ ਜਿਹੜੀ ਮਰਜ਼ੀ ਆ ਕੇ ਲੈ ਜਾਓ।
ਹਾਂ, ਇਹਦੇ 'ਚ ਸੀ ਐਨ ਜੀ ਵੀ ਨਾਲ ਹੈ।
ਓਕੇ, ਔਨ ਆਰ ਸੀ ਹੈ ਜੀ।
ਹਾਂ
ਲਓ ਔਨ ਪੇਪਰ ਆ। ਤੇ ਫੋਰਚੂਨਰ ਜੀ
ਹਾਂ ਜੋ ਥੋੜ੍ਹੀਆਂ ਅੰਦਰ ਵੀ ਲੁਕੋਈਆਂ। ਇਹ ਗੱਡੀ ਹੈਗੀ ਹੈ ਚੌਦਾਂ ਮਾਡਲ,
ਦੋ ਹਜ਼ਾਰ ਚੌਦਾਂ ਫੋਰਚੂਨਰ।
ਇਹਦੇ ਵੀ ਪੇਡ ਨੰਬਰ ਹੈ ਜ਼ੀਰੋ ਸੱਤ ਸੌ ਛਿਆਸੀ ਨੰਬਰ ਹੈ।
ਓਕੇ ਬਾਈ, ਆ ਕਈਆਂ ਦੀ ਰੇਂਜ ਪੂਰੀ ਹੋ ਗਈ ਹਨਾ ਜੀ, ਹਨਾ।
ਹਾਂ, ਮਜੀਠੀਏ ਦੀਆਂ ਕਾਰਾਂ ਦਾ ਨੰਬਰ ਹੈ ਜ਼ੀਰੋ ਸੱਤ ਸੌ।
ਜ਼ੀਰੋ ਸੱਤ ਸੌ ਛਿਆਸੀ ਨੰਬਰ ਹੈ ਇਹਦਾ ਗੱਡੀ ਦਾ। ਨੰਬਰ ਦੇ ਮੁੱਲ ਬਹੁਤ ਵਧੀਆ ਬਾਈ ਇਹਦਾ।
ਹਾਂ, ਜਿਹੜੇ ਜ਼ਿਲ੍ਹੇ ਦਾ ਇਹ ਨੰਬਰ ਹੈ ਜੀ, ਉਹ ਜ਼ਿਲ੍ਹੇ 'ਚ ਇਹ ਨੰਬਰ ਮਿਲਦਾ ਹੈ ਸਾਢੇ ਕੁ ਪੰਜ ਲੱਖ ਰੁਪਏ ਦਾ।
ਤੇ ਓਕੇ,
ਠੀਕ ਹੈ, ਲਖਨਊ ਦੇ ਨਵਾਬਾਂ ਦਾ ਤੁਸੀਂ ਸੁਣਿਆ ਹੀ ਹੈ।
ਹਾਂਜੀ,
ਇਹ ਨੰਬਰ ਜੇ ਕੋਈ ਗੱਡੀ ਆਪਾਂ ਨਾਲ ਹੀ ਦੇ ਦਾਂਗੇ ਨੰਬਰ, ਜੇ ਕੋਈ ਵੇਚਣਾ ਚਾਹੁੰਦਾ ਨੰਬਰ ਬਾਅਦ 'ਚ ਵੇਚ ਸਕਦਾ, ਦੋ ਢਾਈ ਲੱਖ ਰੁਪਏ ਦਾ ਆਰਾਮ ਨਾਲ ਵਿਕ ਜੂਗਾ, ਕਿਉਂਕਿ ਉੱਥੇ ਵਿਕਦੇ ਨੇ ਨੰਬਰ।
ਹਾਂ ਠੀਕ ਹੈ ਜੀ।
ਅਤੇ ਇਹ ਗੱਡੀ ਆਪਾਂ ਸਮੇਤ ਨੰਬਰ ਦੇ ਦਾਂਗੇ ਸਾਢੇ ਅੱਠ ਲੱਖ ਰੁਪਏ ਦੀ।
ਨੰਬਰ ਦੇ ਨਾਲ ਸਾਢੇ ਅੱਠ ਲੱਖ ਰੁਪਇਆ ਕੱਲਾ ਨੰਬਰ, ਨੰਬਰ ਪੰਜ ਲੱਖ ਪਲੱਸ ਦਾ ਹੈਗਾ ਬਾਈ।
ਹਾਂ, ਅਤੇ ਫੋਰ ਬਾਏ ਫੋਰ ਹੈ, ਮੈਨੂਅਲ ਹੈ। ਇਹਦਾ ਹਲੇ ਮਾੜਾ ਮੋਟਾ ਕੰਮ ਚੱਲ ਰਿਹਾ, ਤੁਸੀਂ ਦੇਖ ਲਓ ਫਿਰ ਵੀ। ਤੇਰਾਂ ਮਾਡਲ ਹੈ, ਅਮੇਜ ਡੀਜ਼ਲ ਵਾਲੀ।
ਹੈ ਕਿਹੜੀ ਜੀ ਇਹ? ਅਮੇਜ, ਅਮੇਜ ਆ, ਡੀਜ਼ਲ ਹੈ ਬਾਈ, ਤੇਰਾਂ ਮਾਡਲ ਦੀ,
ਇਹ ਗੱਡੀ ਤੁਹਾਨੂੰ ਮਿਲੂਗੀ ਜੀ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਦੋ ਲੱਖ ਪੰਦਰਾਂ ਦੀ, ਤੇਰਾਂ ਡੀਜ਼ਲ।
ਹਾਂਜੀ,
ਤੇ ਸਵਿਫਟ ਜੀ?
ਸਵਿਫਟ ਆ ਗਈ ਜੀ ਬਾਰਾਂ ਮਾਡਲ, ਇਹਦੇ ਵੀ ਲਾਈਟਰ ਨਵੇਂ ਨੇ।
ਹਾਂਜੀ,
ਦੋ ਪੰਤਾਲੀ ਦੀ ਆਪਾਂ ਇਹ ਦੇ ਦਾਂਗੇ, ਵੀ ਡੀ I Swift ਹੈ।
ਡੀਜ਼ਲ ਹੈ, ਬਾਰਾਂ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਆ ਬਣ ਜੂ ਐਨ ਓ ਸੀ ਦੇ ਨਾਲ ਜੀ।
ਹਾਂ, ਐਨ ਓ ਸੀ ਦੇ ਨਾਲ। ਇਹ 'ਤੇ ਲੋਨ ਨਹੀਂ ਹੋਣਾ, ਬਾਕੀ ਲੋਨ ਤੇਰਾਂ ਮਾਡਲ ਤੋਂ ਉੱਪਰ ਹੋ ਜਾਂਦਾ।
ਠੀਕ ਹੈ ਜੀ, ਹੋ ਜਾਂਦਾ। ਲੈ ਵੀ
ਕੁਛ ਕੁ ਘੱਟ ਰੇਟ ਵਾਲੀਆਂ ਕਾਰਾਂ ਉਹ ਤੁਹਾਨੂੰ ਪਿੱਛੇ ਦਿਖਾਉਣੇ ਆ।
ਲੈ ਬਈ ਅੱਜ ਚੱਲੀਏ ਉਧਰਲੇ ਪਾਸੇ ਚੱਲਦੇ ਆਂ। ਗੱਡੀਆਂ ਖੜੀਆਂ ਨੇ ਮਿੱਤਰੋ ਵਾਧੂ, ਤੇ ਬਸ ਥੋੜੀ ਸੈਟਿੰਗ ਜੀ ਨਹੀਂ ਕਰੀ ਹੋਈ, ਬਸ ਐਂ ਸਮਝ ਲਓ ਕਿ ਬਸ ਤੁਹਾਨੂੰ ਦਿਖਾ ਹੀ ਰਹੇ ਹਾਂ।
ਛਾਪਾ ਮਾਰ ਲਿਆ।
ਹਾਂ, ਝੋਟਾ ਪੰਜਾਬ ਨੰਬਰ ਦੀ ਕਾਰ ਪੰਜ ਹੈ ਜੀ, ਬਾਰਾਂ ਜੀ।
ਟਾਟਾ ਪੰਜ ਹੈ, ਬਾਰਾਂ ਮਾਡਲ ਹੈ ਇਹ, ਮੈਨੂਫੈਕਚਰ ਗਿਆਰਾਂ ਦੀ ਹੈ ਅਤੇ ਫਸਟ ਓਨਰ, ਪੀ ਬੀ ਨੰਬਰ।
ਠੀਕ ਹੈ, ਗਿਆਰਾਂ ਬਟੇ ਬਾਰਾਂ ਜੀ। ਠੀਕ ਹੈ ਜੀ,
ਇਹ ਗੱਡੀ ਆਪਾਂ ਦੇ ਦਾਂਗੇ ਸਿਰਫ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ। ਇਹਦੇ 'ਚ ਸਵਿਫਟ ਵਾਲਾ ਇੰਜਣ ਹੈ।
ਓਕੇ ਜੀ।
ਹਾਂਜੀ, ਇਹ ਗੱਡੀ ਵੀ ਪੰਜਾਬ ਨੰਬਰ ਹੈ, ਪੀ ਬੀ ਦਸ, ਇਹ ਗੱਡੀ ਬਾਰਾਂ ਮਾਡਲ ਹੈ ਜੀ, ਡਸਟਰ ਡੀਜ਼ਲ ਦੇ ਵਿੱਚ।
ਤੇ ਆਹ ਜੀ? ਹਾਂਜੀ, ਪਚਾਸੀ ਵਾਲੀ ਹੈ ਜੀ ਇਹ?
ਨਾ, ਇੱਕ ਸੌ ਦਸ ਵਾਲੀ।
ਇੱਕ ਸੌ ਦਸ ਵਾਲੀ।
ਇਹ ਗੱਡੀ ਆਪਾਂ ਢਾਈ ਲੱਖ ਰੁਪਏ ਦੀ ਦੇ ਦਾਂਗੇ ਜੀ।
ਦੋ ਹਜ਼ਾਰ ਬਾਰਾਂ ਜੀ, ਬਾਰਾਂ, ਢਾਈ ਲੱਖ ਰੁਪਏ ਦੀ।
ਪੀ ਬੀ ਨੰਬਰ, ਹਾਂਜੀ।
ਸੰਨੀ ਜੀ, ਸੰਨੀ
ਸਨੀ ਦੇ ਦਾਂਗੇ ਆਪਾਂ ਇੱਕ ਲੱਖ ਪੱਚੀ ਹਜ਼ਾਰ ਦੀ, ਤੇਰਾਂ ਮਾਡਲ, ਐਨ ਓ ਸੀ ਦੇ ਨਾਲ।
ਲਾ ਵੀ ਸਵਾ ਲੱਖ ਰੁਪਏ ਦੀ ਦੋ ਹਜ਼ਾਰ ਤੇਰਾਂ ਮਾਡਲ ਦੀ ਆ ਬਣ ਜੂ ਬਾਈ, ਡੀਜ਼ਲ ਜੀ।
ਡੀਜ਼ਲ ਹੈ ਇਹ ਵੀ ਜੀ। ਇਹਦੇ 'ਚ ਸੇਮ ਡਸਟਰ ਵਾਲੇ ਇੰਜਣ ਹੈ।
ਠੀਕ ਹੈ ਜੀ। ਤੇ ਉਹ ਵੀ ਦਿਖਾਉਣੀਆਂ ਨੇ ਜੀ।
ਬਿਲਕੁਲ ਜੀ, ਉਹ ਜਮਾਂ ਸਸਤੀਆਂ
ਲਓ ਮਾਰਦੇ ਬਾਈ ਪਰਲੇ ਪਾਸੇ ਝਾਤੀ ਕਰਾਂ ਮਿੱਤਰੋ, ਗੱਡੀਆਂ ਗੱਡੀਆਂ ਹੁਕਮ ਕਰੋ ਕਹਿੰਦਾ ਜੀ ਕਿੰਨੇ ਵਾਲੀ ਚਾਹੀਦੀ ਹੈ।
ਸਸਤੀਆਂ ਵੀ ਜ਼ਰੂਰੀ ਹੈ ਬਾਈ, ਹਰੇਕ ਦਾ ਆਪਣਾ ਆਪਣਾ ਬਜਟ ਹੁੰਦਾ।
ਹਾਂ, ਤੇ ਸਕਾਰਪੀਓ ਦੱਸ ਦੋ ਜੀ ਫਿਰ ਤਾਂ ਆਲੇ।
ਸਕੋਰਪੀਓ ਆਪਾਂ ਨੂੰ ਪੈ ਜੂਗੀ ਇੱਕ ਚਾਲੀ ਦੀ, ਪੰਜ ਮਾਡਲ।
ਲੈ ਵੀ ਸੁਣ ਰਹੇ ਹੋ, ਯਕੀਨ ਨਹੀਂ ਆਉਣਾ ਕਈਆਂ ਨੂੰ ਹਨਾ ਸੁਣ ਕੇ।
ਠੀਕ ਹੈ ਜੀ। ਤੇ ਇਹ ਵਾਲੀ ਜਿਹੜੀ ਕਾਰ ਹੈ ਜੀ, ਇਹ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਹੈ।
ਜਿਹੜੀ ਤਾਂ ਮਿੱਤਰੋ ਆ ਸਕਾਰਪੀਓ ਖੜੀ ਐ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਬਣ ਜੂ, ਪੰਜਾਬ ਨੰਬਰ ਵਾਲੀ।
ਹਾਂਜੀ।
ਤੇ ਜਿਹੜੀ ਆਹ ਖੜੀ ਆ ਆਪਣੀ ਸਵਿਫਟ ਇੱਕ ਲੱਖ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਸਵਿਫਟ ਆ ਬਣ ਜੂ, ਡੀਜ਼ਲ ਜੀ, ਪੈਟਰੋਲ, ਮਾਡਲ ਦਸ ਮਾਡਲ, ਹਾਜ਼ਰ ਹੈ ਜੀ।
ਇਹ ਇੱਕ ਪੱਚੀ ਦੀ ਹੈ ਜੀ, ਪੈਟਰੋਲ ਜੀ। ਇਹ ਦਸ ਮਾਡਲ ਹੈ ਜੀ, ਐਨ ਓ ਸੀ ਇਹਦਾ ਹਾਜ਼ਰ ਹੈ।
ਤੇ ਫਿਗੋ ਜੀ,
ਹੁਣ ਆ ਗਿਆ ਸਹੀ ਜੀ ਜਗ੍ਹਾ ਤੇ। ਇਹ ਗੱਡੀ ਦੇ ਦਾਂਗੇ ਆਪਾਂ ਪੀ ਬੀ ਨੰਬਰ ਬਾਰਾਂ ਮਾਡਲ, ਪੀ ਬੀ ਜ਼ੀਰੋ ਟੂ ਨੰਬਰ ਹੈ।
ਹਾਂਜੀ,
ਇਹ ਗੱਡੀ ਬਣ ਜੂ ਇੱਕ ਪਚਵੰਜਾ ਦੀ ਜੀ।
ਡੇਢ ਲੱਖ ਰੁਪਏ ਦੀ ਆ ਬਣ ਜੂ ਬਾਈ।
ਹਾਂਜੀ।
ਤੇ ਵਰਨਾ ਜੀ
ਇਹ ਗੱਡੀ ਹੈਗੀ ਹੈ ਜੀ ਸਿਰਫ ਇੱਕ ਲੱਖ ਦਸ ਹਜ਼ਾਰ ਰੁਪਏ ਦੀ, ਨੌ ਮਾਡਲ।
ਹੋਰ ਕਰ ਦੋ ਨੜਿਨਵੇਂ
ਇਹ ਪੈਟਰੋਲ ਵਾਲੀ ਹੈ।
ਨੜਿਨਵੇਂ ਕਰਦੀ ਹੈ,
ਉਹ ਮੌਕੇ ਤੇ ਮਾੜਾ ਮੋਟਾ ਕਰ ਲਾਂਗੇ ਸਰ, ਕੋਈ ਚੱਕਰ ਨਹੀਂ ਹੈ।
ਪਹਿਲੀ ਧਮਾਕਾ ਦੇ ਦਿੰਦੇ ਬਾਈ। ਵਰਨਾ ਕਾਰ ਓਨਲੀ ਨੜਿਨਵੇਂ ਹਜ਼ਾਰ, ਕੋਈ ਡਾਊਨ ਪੇਮੈਂਟ ਨਹੀਂ। ਆਹ ਨੜਿਨਵੇਂ ਹਜ਼ਾਰ ਰੁਪਏ ਦੀ ਨੈਟ ਤੁਹਾਨੂੰ ਗੱਡੀ ਉਰੋਂ ਬਣ ਜੂ, ਲੈ ਜਿਓ। ਆਲਟੋ ਐਲ ਐਕਸ ਆਈ ਜੀ,
ਇਹ ਆਲਟੋਆਂ ਆਪਾਂ ਖੂੰਜੇ ਲਾਤੀਆਂ, ਜਿਹੜੀ ਗੱਡੀ ਮਾੜੀ ਆ ਜਾਂਦੀ ਹੈ ਅਸੀਂ ਵੇਚਦੇ ਨਹੀਂ।
ਓਕੇ,
ਇਹ ਵਾਲੀ ਗੱਡੀ ਵਧੀਆ ਖੜੀ ਆ ਆਪਣੇ ਕੋਲੇ, ਕੋਈ ਸ਼ੌਕੀਨ ਬੰਦਾ ਹੁੰਦਾ ਜੇ, ਧੋਤੀ ਨਹੀਂ ਅੱਜ।
ਠੀਕ ਹੈ ਜੀ।
ਇਹ ਗੱਡੀ ਸੱਠ ਹਜ਼ਾਰ ਦੀ ਹੋਂਡਾ ਸਿਟੀ ਦੇ ਦਾਂਗੇ ਜੀ।
ਹੋਂਡਾ ਸਿਟੀ ਸੱਠ ਹਜ਼ਾਰ ਰੁਪਏ ਦੀ, ਪੰਜਾਬ ਨੰਬਰ, ਮਾਡਲ ਕਿੰਨਾ ਜੀ ਇਹਦਾ?
ਹਾਂ, ਜਾਪਾਨੀ ਹੈ ਇਹ, ਪੁੱਠੇ ਇੰਜਨ ਵਾਲੀ, ਦੋ ਹਜ਼ਾਰ ਦੋ ਮਾਡਲ।
ਪਾਸਿੰਗ ਪੂਸਿੰਗ ਹੈਗੀ ਜੀ?
ਨਹੀਂ, ਪਾਸਿੰਗ ਲੰਗੀ ਹੋਈ ਹੈ ਜੀ, ਉਹ ਆਨਲਾਈਨ ਬੋਲਦੇ।
ਸਿੱਖਣ ਨੂੰ ਬੈਸਟ ਆ ਬਾਈ ਇਹ।
ਸੱਠ ਕੁ ਹਜ਼ਾਰ ਰੁਪਏ ਦੀ ਹੈ ਜੀ
ਤੇ ਹੋਰ ਜੀ ਉਹ ਵਰਨਾ ਖੜੀ ਜੀ ਪਰਲੇ ਪਾਸੇ ਇੱਕ
ਬਸ। ਇਹ ਨਹੀਂ, ਇਹ ਵੇਚਣ ਵਾਲੀਆਂ ਨਹੀਂ, ਇਹ ਜਿਹਦੇ 'ਚ ਕੋਈ ਦਿੱਕਤ ਆ ਜਾਂਦੀ ਹੈ ਫਿਰ ਉਹਨੂੰ ਖੋਲ੍ਹ ਦਿੰਦੇ ਹਾਂ ਆਪਾਂ, ਖੋਲ੍ਹ ਦਿੰਦੇ ਹਾਂ।
ਸਾਈਡ ਤੇ ਲਾ ਦਿੰਦੇ ਆ। ਲੈ ਬਾਈ ਸਕਰੀਨ ਤੇ ਬਾਈ ਨੰਬਰ ਚੱਲ ਰਿਹਾ ਹੈਗਾ, ਬਾਕੀ ਗੱਡੀਆਂ ਤੁਹਾਨੂੰ ਆਲਮੋਸਟ ਦਿਖਾ ਦੀਆਂ। ਆ ਜਾਓ
ਬਾਕੀ ਹਰੇਕ ਕਾਰ 'ਤੇ ਆਪਾਂ ਗਾਰੰਟੀ ਦਿੰਦੇ ਹਾਂ। ਪਹਿਲਾਂ ਇੱਕ ਹਜ਼ਾਰ ਕਿਲੋਮੀਟਰ ਬਿਲਕੁਲ ਅਨਕੰਡੀਸ਼ਨਲ ਗਾਰੰਟੀ ਆ, ਉਸ ਤੋਂ ਬਾਅਦ ਅਗਲੇ ਪੰਜ ਮਹੀਨੇ ਜਾਂ ਅਗਲਾ ਚਾਰ ਹਜ਼ਾਰ kilometre with some conditions guarantee ਆ।
ਛੇ ਮਹੀਨੇ ਵਾਲੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਬਾਕੀ ਵੀਰੇ ਸਕਰੀਨ ਤੇ ਨੰਬਰ ਦੇ ਐਡਰੈਸ ਚੱਲ ਰਿਹਾ। ਬਾਕੀ ਸਾਰਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਬਾਈ।